ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਆ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵਧੀਆ ਚੜ੍ਹਦੀ ਕਲਾ 'ਚ ਤੇ ਆਪਾਂ ਚੱਲੇ ਅੱਜ ਫੇਰ ਗੁਰਦੁਆਰੇ ਸੇਵਾ ਕਰਨ। ਤੇ ਹੱਥ ਆਪਣੇ ਬਹੁਤ ਠੰਡੇ ਆ, ਮੈਂ ਆਪਣੇ ਸ਼ਰਧਾ ਨਾਲ ਸੇਵਾ ਕਰਨ ਜਾਂਦੇ ਆ। ਤੇ ਧੁੰਦ ਬਹੁਤ ਪਈ ਆ ਤੇ ਮੋਟਰਸਾਈਕਲ ਤੇ ਚੱਲੇ ਆ ਆਪਾਂ। ਮੈਂ ਹੁਣ ਤੁਹਾਨੂੰ ਮੂੰਹ ਨਹੀਂ ਦਿਖਾ ਸਕਦਾ, ਮੇਰੇ ਮੂੰਹ ਤੇ ਪੂਰੀ ਧੁੰਦ ਹੀ ਧੁੰਦ ਜੰਮ ਗਈ ਆ, ਚਿੱਟਾ ਹੀ ਹੋ ਗਿਆ ਮੂੰਹ। ਤੇ ਆਪਾਂ ਚੱਲੇ ਆ ਗੁਰਦੁਆਰੇ ਸਾਹਿਬ ਤੇ ਜਾ ਕੇ ਫਿਰ ਤੁਹਾਨੂੰ ਦਿਖਾਉਣੇ ਅੱਜ ਕੀ ਕੀ ਕਰਦੇ ਸੇਵਾ ਤੇ ਸਜਾਵਟ ਵੀ ਕਰਨੀ ਆ। ਉਸ ਤੋਂ ਬਾਅਦ ਫਿਰ ਆਪਣੇ ਚਾਰ ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਆ, ਤਿੰਨ ਚਾਰ ਤਰੀਕ ਨੂੰ ਹੋਣੇ ਆ, ਛੇ ਤਰੀਕ ਨੂੰ ਭੋਗ ਪੈਣਾ, ਉਸ ਤੋਂ ਬਾਅਦ ਫਿਰ ਛੇ ਨੂੰ ਹੋਣੇ, ਅੱਠ ਨੂੰ ਭੋਗ ਪੈਣਾ ਤੇ ਅੱਠ ਨੂੰ ਮੇਲਾ। ਤੇ ਆਪਾਂ ਦਿਖਾਵਾਂਗੇ ਤੁਹਾਨੂੰ, ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਅੱਜ ਦਾ ਬਲੌਗ ਆਪਣਾ ਇੰਜੋਏ। ਵੀ ਧੁੰਦ ਬਹੁਤ ਪਈ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਅਜੇ ਸਿੰਘ ਇੱਕ ਦੋ ਹੀ ਆਇਆ, ਬਾਗੇ ਨੂੰ ਮੈਂ ਲੈ ਕੇ ਆਇਆ।
ਅਸੀਂ ਅੱਜ ਅਸੀਂ ਦੋਵੇਂ ਅੱਜ ਵਿਹਲਾ ਮੈਂ ਕੋਈ ਨਾ ਅੱਜ ਸਾਰੇ ਗਏ ਵਾਂਡਿਆਂ ਨੂੰ।
ਤੇ ਬਾਕੀ ਠੰਡ ਅੱਜ ਮੌਸਮ ਧੁੰਦ ਪਈ ਪੂਰੀ ਤੇ ਅੱਜ ਵਿਛਾਈ ਕਰਨੀ ਹੈ ਦਰਬਾਰ 'ਚ ਤੇ ਧੋ ਕੇ ਤੇ ਆਪਾਂ ਵਿਛਾਈ ਕਰਨੀ ਹੈ।
ਚਾਹ ਮੱਝ ਬਾਤ ਸਤਾ ਵੀ ਫੇਰ
ਤੂੰ ਘਰ ਆਣ ਕੇ ਜ਼ਿਆਦਾ ਸਵਾਦ ਨਹੀਂ ਲਾਈਦੇ, ਕਿੱਦਾਂ ਲੂਣ ਪਾ ਪਾ। ਲੂਣ ਕੌਣ ਪਾਉਂਦਾ ਚਾਹ 'ਚ?
ਉਹ ਚਾਹ ਸੰਗਣੀ ਵਾਲਾ ਕਿ ਚਾਹ ਪੀਏਗਾ ਫਿਰ ਗੱਲ ਕਰੀ ਮੈਂ ਨਾ।
ਹਾਂ
ਜਾ ਏਦਾਂ ਕਰ ਆ ਜਾ ਕਰ ਦੁੱਧ ਪਾ ਲੈ ਅੰਦਰੋਂ ਤੇ ਬਾਅਦ ਚ ਬਾਹਰ
ਮੇਰੇ ਹੱਥ ਜੂਠੇ ਭਾਜੀ।
ਆਹ ਧੋਲਾ ਹਾਂ ਤੰਗ ਗਿਆ।
ਹੁਣ ਤੂੰ ਚਾਹ ਬਣਾ ਕੇ ਪਿਆਵੇਂਗਾ?
ਚਾਹ ਤਾਂ ਬਣਾ ਚਾਹੇ ਲਾਚੀ ਵਾਲੀ।
ਇਹ ਇਹ ਗੁਰੂ ਘਰ ਆਣ ਕੇ ਸੇਵਾ ਕਰਦੇ ਪਰ ਇਹ ਰਾਸ਼ਨ ਬੜਾ ਖਾਂਦੇ ਆ।
ਬਾਬਾ ਜੀ ਨੇ
ਐਦਾਂ ਕਹੀ ਜਾਵੇ, ਐਦਾਂ ਕਹੀ ਜਾਵੇ। ਉਹ ਵੀ ਪਹਿਲਾਂ ਆਪਾਂ ਸੇਵਾਦਾਰ ਸੀ ਦੋ, ਮੈਂ ਤੇ ਬਾਗਾ, ਤੇ ਸੇਵਾਦਾਰ ਆਪਣੇ ਵੱਧ ਗਏ। ਜਸਬੀਰ ਸਿੰਘ ਆ ਗਿਆ ਉਰਫ ਜੱਸੀ ਮਹਾਰਾਜ। ਤੇ ਆਪਾਂ ਦਰਬਾਰ ਪਹਿਲਾਂ ਇੱਧਰ ਧੋਣ ਲੱਗੇ, ਮੈਟਿੰਗ ਕਰਨੀ ਅੰਦਰ, ਫੇਰ ਪਰਲੀ ਸਾਈਡ ਆਪਾਂ ਦਰਬਾਰ ਧੋਣਾ। ਇੱਧਰੋਂ ਦਰਬਾਰ ਧੋ ਕੇ ਸਾਫ਼ ਕਰਕੇ ਤੇ ਪੂਰੀ ਮੈਟਿੰਗ ਕਰਨੀ ਇੱਥੇ। ਮੈਟਿੰਗ ਕਦ ਤੱਕ ਪਹੁੰਚ ਰਹੀ ਬਾਬਾ ਜੀ?
ਆ ਵੀ ਲਓ ਨਾਲੇ ਅੰਮ੍ਰਿਤਸਰ ਨੇ।
ਮੈਟਿੰਗ ਅੱਛਾ, ਆਹੋ ਆਹੋ। ਤੇ ਆਪਾਂ ਹੁਣ ਇੱਧਰ ਸੇਵਾ ਕਰਕੇ ਮੈਟਿੰਗ ਕਰਕੇ ਫਿਰ ਆਪਾਂ ਉੱਧਰ ਦਰਬਾਰ ਉੱਧਰ ਵੀ ਮੈਟਿੰਗ ਕਰਨੀ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਰਹਿਣੇ ਕੀ ਕੀ ਕਰਦੇ ਅੱਜ ਆਪਾਂ। ਵਾਹਿਗੁਰੂ। ਦਰਬਾਰ ਦੀ ਸੇਵਾ।
ਨਹੀਂ ਨਹੀਂ, ਬੋਰਡ ਵਾਲਾ ਧਿਆਨ ਹੀ ਆਇਆ ਪਾਣੀ ਨਾ ਲੈ ਜਾਏ। ਪਰੇ ਨੂੰ ਹੋਣਾ ਜਾਂ ਇੱਧਰ ਨੂੰ। ਆਹੋ, ਇਹ ਵੀ ਗੱਲ ਸਹੀ। ਪਰੇ ਨੂੰ ਹੋ ਜਾ, ਇੱਧਰ ਮਾਰਨਾ ਨਾ ਪਾਣੀ। ਆ ਚੁੱਕ ਥੱਲੇ। ਇੱਥੇ ਥਾਂ।
ਝਿੱਗ ਕਰ ਝਿੱਗ। ਉਹ ਭੂੰਡ, ਉਹ ਭੂੰਡ।
ਉਹ ਨਹੀਂ,
ਤਿੰਨੇ ਵਾਲੇ ਦਾ ਕੋਈ ਪਤਾ
ਨਹੀਂ ਨਹੀਂ
ਕੀ ਗੱਲ ਹੋ ਗਈ?
ਕੈਂਸਲ ਹੋ ਜਾਣਾ ਕੰਮ।
ਕੀ ਕੈਂਸਲ ਹੋਰ ਲੋਹੇ ਦੇ ਕੈਂਸਲ ਐਵੇਂ ਹੋ ਜੂ।
ਕੀ ਗੱਲ ਹੋ ਗਈ? ਕੀ ਗੱਲ ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਅਨੰਦਪੁਰ ਜਾਂਦੇ ਜਾਣਾ, ਟਰਾਲਾ ਖੜਨਾ।
ਅਨੰਦਪੁਰ ਸਾਹਿਬ ਸੰਗਤ ਖੜਨੀ, ਟਰੈਕਟਰ ਵਾਲਾ ਖੜਨਾ ਹੈ।
ਕਿੰਨੀ ਤਰੀਕ ਨੂੰ?
ਹੋਲੀਆਂ ਜਦੋਂ ਮਾਰਚ ਚ ਆ, ਮਾਰਚ।
ਅੱਛਾ, ਹੋਲੀਆਂ ਤੇ ਬਹੁਤ ਦੂਰ ਆ ਉਹ। ਐਵੇਂ ਪਹਿਲਾਂ ਸੁਪਨੇ ਲਈ ਜਾਂਦਾ। ਸਫਾਈ ਕਰੋ, ਸਫਾਈ ਤੋਂ ਮਾਂਜਾ ਮਾਰ ਮਾਂਜਾ।
ਆ ਵਿੱਚ ਆ ਮਾਰਤੇ ਮੈਂ।
ਉਹ ਪਹਿਲਾਂ ਹੀ ਹੋਲੀਆਂ ਦੀਆਂ ਕੀ ਸਲਾਹਾਂ ਕਰੀ। ਨਲਕਾ ਭਰਨ ਲੱਗੇ ਆਂ ਅਸੀਂ ਪਾਣੀ ਨਾਲ, ਦੇਖਦੇ ਆਂ ਭਰਦਾ ਕਿ ਨਹੀਂ।
ਬਾਬੇ ਦਾ।
ਬਾਬੇ ਦਾ ਨਲਕਾ। ਇੰਨੇ ਬੰਦੇ ਆ, ਗੋਲੂ ਵੱਲੇ ਲੁੱਕ ਗਏ। ਲੈ ਵੀ ਉਹ ਮੈਂ ਕਿਹਾ ਪਾਣੀ ਜਿਹਾ ਨਿਕਲ ਜੂ, ਇਹਨੂੰ ਸਾਫ਼ ਕਰ ਦਿੰਦੇ, ਤਾਂ ਕਰਕੇ ਨਲਕੇ ਤੋਂ ਇੱਧਰ ਨੂੰ ਗੇੜ ਆ ਗਿਆ ਜੀ, ਆ ਗਿਆ
ਵੀਡੀਓ ਬਣਦੀ ਹੈ।
ਵੇਖੋ ਜੀ, ਪਾਣੀ ਆ ਗਿਆ ਬਾਬੇ ਨਲਕੇ ਦੇ।
ਜੀ। ਵੇਖੋ ਜੀ, ਪਾਣੀ ਆ ਗਿਆ ਬਾਹਰ, ਪਾਣੀ ਭਰਿਆ।
ਗਾੜੀ ਲਾ ਦੇ, ਗਾੜੀ ਲਾੜੀ ਲਾ ਦੇ, ਗਾੜੀ ਲਾ, ਲਾੜੀ ਲਾ ਦੇ, ਲਾੜੀ ਲਾ ਦੇ।
ਬਸ ਕਰ, ਬਸ ਕਰ। ਆ ਦੇਖੋ ਜੀ, ਪਾਣੀ ਆ ਗਿਆ ਨਾਲ,
ਇਹ ਚੜੇਗਾ ਫਿਰ।
ਫੇਰ ਚਲ ਗਿਆ।
ਫੇਰ ਚੱਲ ਗਿਆ ਵਾਪਸ।
ਪਾ ਪੈ ਗਿਆ ਨਾ, ਪੈ ਗਿਆ ਚੱਲ ਚੱਲ ਠਾ ਹੁਣ ਫਿਰ।
ਰੁਕ ਜਾ, ਆ ਜਾਂਦਾ ਪਾਣੀ ਉਸੇ ਵੇਲੇ।
ਹਾਂ, ਤਰਾਇਆ ਦਾ ਪਾਣੀ। ਪਰੇ ਮਾਰਦੇ ਪਾਣੀ, ਪਰੇ ਮਾਰ, ਐਨੂੰ ਮਾਰਦੇ ਗਾਂ ਨੂੰ ਕੱਢਣ ਲਿਆ ਕੱਢੀ ਗਈ ਉਹਨੂੰ ਕੋਈ ਲੰਘ ਦੇ ਪਾਣੀ ਕੀ।
ਸਫਾਈ ਹੋ ਗਈ ਅੰਦਰੋਂ ਦਰਬਾਰ ਦੀ ਤੇ ਬਾਹਰੋਂ ਬਾਹਰੋਂ ਰਹਿ ਗਈ ਹੁਣ ਕਰਦੇ।
ਅੰਮ੍ਰਿਤਸਰ ਫਿਰ ਜਾਵਾਂਗੇ ਜਦੋਂ ਦਿਖਾਈ ਲਾ ਕੇ
ਲੋ ਵੀ ਮੈਟਿੰਗ ਮੈਟਿੰਗ ਆ ਗਈ ਗੁਰਦੁਆਰੇ ਦੀ। ਹੈ ਸੋਨੂੰ, ਵੇ ਸੋਨੂੰ, ਅੱਗੇ ਕੀ ਹੋਇਆ? ਕਹਿੰਦਾ ਪੈਪ ਲਿਆ ਪੈਪ। ਐਡਾ ਭਾਰਾ ਨਹੀਂ ਹੈਗਾ ਜਿੱਦਾਂ ਤੁਸੀਂ ਸਮਝੇ। ਵਾਹ, ਸਜਾਵਟ ਸ਼ੁਰੂ
ਉਹਨਾਂ ਨੇ ਵੀ ਥੱਲੇ ਨਹੀਂ ਕੋਈ ਵੀ ਨਹੀਂ ਕਿੱਥੇ ਆ?
ਉਹ ਆਪਾਂ ਕੋਲ ਗਰੀਬੀ ਨਾ ਆਪਣੇ ਪਹਿਲੇ ਆਪਾਂ ਸਾਹਮਣੇ ਜਦੋਂ ਕਿਹੜਾ ਭੋਗ ਚੱਲਣੇ ਕੰਮ
ਹਾਂ, ਦਵਾਲਾ ਵੇਖ ਜਾ ਕਰਨਗੇ।
ਕੰਮ ਸਾਹਮਣੇ ਕੰਮ ਆਇਆ ਹਾਂ।
ਇਹ ਤਾਂ ਨਹੀਂ ਉਹਦੇ ਲਈ ਲਾਇਆ ਕਮਰਾ ਪਾਣੀ ਨਹੀਂ ਆਇਆ।
ਉਹ ਕਮਰਾ ਤਾਂ ਜਿਹੜੇ ਹੈਗੇ ਨਾ ਉਹ ਨੀਚੇ ਉਹ ਪੇਟੀ ਜਾਏ ਨੇ।
ਅੰਦਰ ਰਸੋਈ ਦੇ
ਜੀ। ਵਾਹ, ਬਹੁਤ ਸੋਹਣੀ ਮੈਟਿੰਗ।
ਸਾਰੇ ਇੱਥੇ ਗਏ ਡਰਾਈਵਰ ਗਿਆ ਗੋਲ ਤੋਂ ਕਿ ਐਂ ਕਰਕੇ ਮੁੜ ਕੇ ਥੱਲੇ
ਬਾਬਾ ਇੱਥੇ ਅਸੀਂ ਕੋਈ ਗੱਲ ਨਹੀਂ ਵਿਛਾ ਕੇ ਥੱਲੇ ਗਏ।
ਅਸੀਂ ਰਾਤ ਵੀ ਉੱਥੇ ਆ। ਨਹੀਂ, ਰਾਤ ਨਹੀਂ,
ਅਸੀਂ ਰਾਤ ਦੇ ਨਹੀਂ ਆਏ, ਰਾਤ ਦੇ ਸਾਰੇ ਕੰਮ ਦਾ ਕਰਨਾ ਪਿਆ।
ਹੁਣ ਘੰਟਾ ਵੀ ਹੋ ਗਿਆ।
ਅਸੀਂ ਰਾਤ ਦੇ।
ਰਾਤ ਨੂੰ ਮਸ਼ੀਨ ਚਲਾਓ ਤਾਂ ਸਾਰੀ ਰੋਟੀ ਲੜੀ ਪਿੱਛੇ।
ਮੈਟਿੰਗ ਹੁੰਦੀ ਹੈ ਜੀ, ਅੱਧੀ ਹੋ ਗਈ ਤੇ ਸੰਗਤ ਸਾਰੀ ਇੱਧਰ ਆ ਗਈ। ਮੁੰਡੇ, ਤੁਹਾਡੇ ਰਿਵਿਊ ਕਿੱਦਾਂ ਦੇ ਮੈਟਿੰਗ ਦੇ?
ਬਹੁਤ ਵਧੀਆ।
ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ।
ਬਹੁਤ ਸੋਹਣੀ ਲੱਗੀ।
ਵਧੀਆ।
ਕਿੱਡੀ ਸੋਹਣੀ ਲੱਗਦੀ ਫੋਨ 'ਚ।
ਵਧੀਆ, ਰੰਗ ਬੜਾ ਗੂੜਾ, ਵਧੀਆ।
ਹੂੰ।
ਰੰਗ ਬੜਾ ਗੂੜਾ ਹੈ ਮਿੱਟੀ ਬਹੁਤ।
ਆ ਡਿਸਕਸ ਡਿਸਕਸ।
ਸਾਰਾ ਭਾਰ ਮੇਰੇ ਤੇ ਆ ਹੁਣ।
ਓਏ।
ਇੱਕ ਮਿੰਟ, ਇੱਧਰ ਇੱਥੇ ਹੱਥ ਰੱਖਿਓ, ਹੱਥ ਰੱਖਿਓ, ਚਲੋ।
ਰੱਖਿਆ ਰੱਖਿਆ, ਚਲੋ।
ਇਹਨੂੰ ਦਿਓ ਗੋਪੀ।
ਆ ਜਾਓ ਸੰਗਤੋ, ਆ ਜਾਓ।
ਵਜਨ ਬਹੁਤ ਜ਼ਿਆਦਾ ਹੈ।
ਕੀ ਕਰਦੇ? ਇਸ ਸਾਈਡ ਵੀ ਦਰਬਾਰ ਦੀ ਮੈਟਿੰਗ। ਹੂੰ, ਬਹੁਤ ਸੋਹਣੀ।
ਅੱਛਾ ਅੱਛਾ।
ਪੂਰਾ ਸਾ
ਹੁਣ ਤਾਂ ਲੋੜ ਹੀ ਇੱਟਾਂ ਦੀ।
ਲੋੜ ਕਿਉਂ ਨਹੀਂ?
ਹਾਂ।
ਬੈਂਸ ਵੇਲੇ ਨਹੀਂ ਪਾਣਾ।
ਨਹੀਂ, ਉਹਦਾ ਨਹੀਂ ਆ, ਨਹੀਂ, ਇਹਦੇ ਥੱਲੇ ਰੱਖੀਆਂ ਸੀ ਬਾਬੇ। ਅੱਛਾ, ਉਹਦਾ ਠੀਕ ਆ, ਠੀਕ ਆ, ਉਹਦਾ ਲੈਵਲ ਕੀਤਾ, ਠੀਕ ਆਹੋ, ਉਹਦੇ ਠੀਕ ਹੈ, ਠੀਕ ਹੈ, ਉਹਦਾ ਲੈਵਲ।
ਦੋ ਪਾਵੇ ਉੱਤੇ ਹੀ ਨਾ। ਤਾਂ ਹੀ ਫੋਟੋਆਂ ਲੱਗਦੀਆਂ ਨਾ ਨਾਲ ਮੁੰਡੇ।
ਠੀਕ ਹੈ।
ਲੋ ਜੀ, ਹੋ ਗਈ ਸਜਾਵਟ ਸਾਰੀ ਵਿਛਾਈ ਦੀ ਹੋ ਗਈ। ਕਿਵੇਂ ਦੀ ਲੱਗਣ ਦੀ ਹੈ ਜ਼ਰੂਰ ਦੱਸਿਓ ਮਿੱਤਰੋ। ਇੱਧਰ ਥੱਲੇ ਪੂਰਾ ਸਾਹਿਬ ਦੀ ਥੱਲੇ ਪੂਰਾ ਸਾਹਿਬ, ਇੱਧਰ ਬਾਬੇ ਬ੍ਰਹਮਦਾਸ ਜੀ ਦੀਆਂ ਫੋਟੋਆਂ ਲੱਗੀਆਂ ਪੁਰਾਣੀਆਂ।
ਬੋਲੇ ਤੋਂ ਵਿਹਲਾ ਹੀ।
ਸ਼ਾਮਾਂ ਦਾ ਹੋ ਗਿਆ ਟਾਈਮ ਤੇ ਰਹਿਰਾਸ ਦਾ ਪਾਠ ਹੋਣ ਡਿਆ। ਸੇਵਾਦਾਰ ਵੀ ਆ ਗਏ ਨਵੇਂ। ਚਾਨਣ ਸਿੰਘ ਇਧਰ ਮੁਗ ਚਾਨਣ ਆ ਗਿਆ ਸੇਵਾਦਾਰ। ਚੱਜ ਨਾਲ ਵਲੇਟ ਕੇ ਖੜ, ਤੂੰ ਕੀ ਕਰਨਾ? ਤੇ ਬਾਗਾ ਬਹੁਤ ਭੱਜ ਭੱਜ ਕੇ ਸੇਵਾ ਕਰਨਾ। ਬਾਗਿਆ ਆ ਜਾ, ਸ਼ਾਮਾਂ ਦਾ ਟਾਈਮ ਹੈਂ ਸਰਫ ਆ ਗਈ ਆ। ਤੇ ਆਪਾਂ ਚਰਨ ਗੰਗਾ ਸਾਫ਼ ਕਰਨੇ, ਤੋਂ ਬਾਅਦ ਸਫਾਈ ਕਰਕੇ ਸਜਾਵਟ ਕਰਨੀ, ਉਦੋਂ ਪਾਠ ਖਤਮ ਹੋ ਜਾਊਗਾ। ਧੁੰਦ ਬਹੁਤ ਪੈ ਗਈ, ਧੁੰਦ ਕਹਿਣ ਦੀ ਕਿ ਬਸ ਮੈਂ ਹੀ ਆਉਂ।